ਦਿੱਲੀ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਬੀਜੇਪੀ ਦੀ ਵੱਡੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਅਜਨਾਲਾ ਦੇ ਵਿੱਚ ਵੀ ਭਾਜਪਾ ਆਗੂਆਂ ਨੇ ਬੀਜੇਪੀ ਦੀ ਜਿੱਤ ਦਾ ਜਸ਼ਨ ਮਨਾਇਆ। ਲੋਕਾਂ ਨੇ ਆਤਿਸ਼ਬਾਜ਼ੀ ਕਰਕੇ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ।
ਵੇਖੋ ਜੀ, ਜਿਹੜੀਆਂ ਪਿਛਲੇ 10-11 ਸਾਲ ਤੋਂ ਕੇਜਰੀਵਾਲ ਸਾਹਿਬ ਝੂਠ ਮਾਰ ਕੇ ਦਿੱਲੀ ਦੇ ਵਿੱਚ ਆਪਣੀਆਂ ਗਰੰਟੀਆਂ ਦੇ ਸਿਰ ਤੇ ਕਹਿ ਰਹੇ ਸੀ ਕਿ ਦਿੱਲੀ ਮਾਡਲ ਉਹ ਆ, ਦਿੱਲੀ ਮਾਡਲ ਉਹ ਆ, ਉਹਦਾ ਸਾਰੇ ਦਾ ਰਿਜ਼ਲਟ ਜਿਹੜਾ ਉਹ ਲੋਕਾਂ ਨੇ ਅੱਜ ਉਹਨਾਂ ਦੀਆਂ ਜਿਹੜੇ ਝੂਠ ਦਾ ਪਲੰਦਾ ਸੀ ਉਹਨੂੰ ਖਾਰਜ ਕਰਕੇ ਬੀਜੇਪੀ ਦੇ ਹੱਥ ਮਜ਼ਬੂਤ ਕਰਕੇ ਬੀਜੇਪੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਲੋਕਾਂ ਨੇ ਇਹ ਸਾਬਤ ਕਰਤਾ ਕਿ ਜਿਹੜੇ ਲੋਕ ਸੱਚੇ ਦੇਸ਼ ਭਗਤ ਆ, ਜਿਹੜੇ ਸੱਚ ਦੀ ਗੱਲ ਕਰਦੇ ਆ, ਜਿਹੜੇ ਸਾਰੇ ਸਮਾਜ ਨੂੰ ਜੋੜਨ ਦੀ ਗੱਲ ਕਰਦੇ ਆ, ਅਖੀਰ ਲੋਕ ਉਹਨਾਂ ਦੇ ਨਾਲ ਹੁੰਦੇ ਆ।
27 ਸਾਲ ਬਾਅਦ ਰਿਪੀਟ ਹੋਈ ਆ।
ਸਰ, ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਹਾਂ ਕਿ ਦਿੱਲੀ ਦੇ ਵਿੱਚ ਆਪ ਹੋ ਗਈ ਸਾਫ਼, ਠੀਕ ਹੈ ਜੀ। ਹੁਣ ਉੱਥੇ ਤੁਹਾਨੂੰ ਇੱਕੋ ਗੱਲ ਕਵਾਂਗੇ ਜੀ, ਬਦੀ ਤੇ ਨੇਕੀ ਦੀ ਜਿੱਤ ਹੋਈ ਜੀ। 15 ਸਾਲ ਦੇ ਝੂਠੇ ਵਾਅਦੇ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਝੂਠੇ ਲਾਰੇ ਲਾਏ ਗਏ। ਪੜ੍ਹੀ ਲਿਖੀ ਆਵਾਮ, ਪੜ੍ਹੀ ਲਿਖੀ ਲੋਕਾਂ ਨੇ ਅੱਜ ਉਹਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ, ਠੀਕ ਹੈ ਜੀ। ਮਤਲਬ ਦੋ ਦੋ ਮੁੱਖ ਮੰਤਰੀ ਨੂੰ ਲੋਕਾਂ ਨੇ ਹਰਾਤਾ ਤੇ ਇਹ ਤੋਂ ਸਪਸ਼ਟ ਹੋ ਰਿਹਾ ਹੈ ਕਿ ਲੋਕਾਂ ਨੇ ਮਨ ਬਣਾ ਲਿਆ ਹੈ। 2027 ਵਿੱਚ ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਜਪਾ ਦੀ ਆ। ਇਹ ਬੜੇ ਧੂਮ-ਧਾਮ ਨਾਲ, ਬੜੇ ਵਧੀਆ ਤਰੀਕੇ ਨਾਲ ਆਏਗੀ ਤੇ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਦਿੱਲੀ ਵਾਲਿਆਂ ਨੇ ਜਿੱਦਾਂ ਇਹ ਝੂਠੇ ਮਾਡਲ ਨੂੰ, ਝੂਠ ਨੂੰ ਨਕਾਰਿਆ ਹੈ, ਆਓ ਆਪਾਂ ਹੁਣ ਤੋਂ ਤਿਆਰੀ ਕਰੀਏ, ਆਪਾਂ ਆਉਣ ਵਾਲੀ ਸਰਕਾਰ ਵੀ ਤਗੜੇ ਹੋ ਕੇ ਵਰਕ ਕਰੀਏ, ਕੰਮ ਕਰੀਏ ਤੇ ਲੋਕਾਂ ਦਾ ਭਲਾ ਕਰੀਏ।
ਆਮ ਆਦਮੀ ਪਾਰਟੀ ਦਿੱਲੀ ਵਿੱਚ ਹਾਰੀ ਆ, ਹੁਣ ਉਹਦੀ ਹਾਰਨ ਦੀ ਪੰਜਾਬ ਵਿੱਚ ਵਾਰੀ ਆ। ਆਮ ਆਦਮੀ ਪਾਰਟੀ ਨੇ ਕੂੜ ਪ੍ਰਚਾਰ ਕਰਕੇ ਦਿੱਲੀ ਤੋਂ ਬਾਅਦ ਪੰਜਾਬ 'ਚ ਵੀ ਸਰਕਾਰ ਬਣਾਈ ਸੀ। ਹੁਣ ਪੰਜਾਬ ਦੇ ਲੋਕ ਭਲੀ ਭਾਂਤ ਜਾਣ ਗਏ ਨੇ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਗਰੀਬ ਵਰਗ ਵਾਸਤੇ, ਆਮ ਲੋਕਾਂ ਵਾਸਤੇ ਬਹੁਤ ਜ਼ਿਆਦੀਆਂ ਪ੍ਰਭਾਵੀ ਨੇ। ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ। ਅੱਜ ਮੈਂ ਜਿੱਤ ਦੇ ਉੱਤੇ ਸਾਰੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਲੱਖ ਲੱਖ ਵਧਾਈ ਦਿੰਦਾ।